ਕਣਕ ਇਹ ਹੈਗੀ ਆ ਜੀ ਸੋਨਾਮੋਤੀ ਕਣਕ, ਬਿਨਾਂ ਖਾਦਾਂ ਬਿਨਾਂ ਸਪਰੇਹਾਂ ਦੇ ਕਣਕ ਹੀ ਨਹੀਂ ਕੱਲੀ। ਉਸ ਕਣਕ ਦਾ ਬੀਜ ਕਿਵੇਂ ਤਿਆਰ ਹੁੰਦਾ ਜੀ
ਇਹ ਸਰੋਂ ਨਿਕਲੀ ਜੀ, ਇਹਦੇ ਵਿੱਚ ਗੁੱਲੀ ਡੰਡਾ ਵੀ ਆਏ।
ਦਿਖਾਓ।
ਆਹ ਦੇਖੋ ਜੀ, ਆਹ ਗੁੱਲੀ ਡੰਡਾ ਹੁਣ ਆ ਗਿਆ।
ਹਾਂ, ਅੱਛਾ ਜੀ,
ਆਹਾ ਹਾਂਜੀ, ਜਿੱਦਾਂ ਅੱਗੇ ਤਾਂ ਆਪਾਂ ਬਿੱਡਾਂ ਤੇ ਲਾਤੀ ਗੁੜ ਦਿੱਤੀ ਸੀ, ਉਹ ਵੀ ਵਧੀਆ ਰਹਿ ਗਈ ਸੀਗੀ ਜੀ।
ਹਾਂ ਹਾਂ,
ਤੇ ਹੁਣ ਅਗਲੇ ਸਾਲ ਹੁਣ ਆਪਾਂ ਇਹਨੂੰ ਡਰਿਲ ਦੇ ਨਾਲ ਬੀਜਾਂਗੇ ਜੀ।
ਹੂੰ,
ਇਹ ਇੱਕ ਪੋਰ ਬੰਦ ਕਰਕੇ ਥੋੜੇ ਖੁੱਲੇ ਸਿਆੜ ਹੋ ਜਾਣਗੇ ਜੀ, ਉਹ ਗੁੱਡਣੇ ਸੌਖੇ ਆ ਜੀ।
ਅੱਛਾ। ਆ ਆ ਫਿਰ ਉਹ ਤਰੀਕਾ ਆ ਆ ਤਰੀਕਾ ਜਿੱਦਾਂ ਫਿਰ ਆਪਾਂ ਨੂੰ ਕਣਕ ਤਿਆਰ ਕਰਨੀ ਚਾਹੀਦੀ ਆ ਵੀ ਜਦੋਂ ਫਿਰ ਆਪਾਂ ਡੇਢ ਡੇਢ ਸੌ ਰੁਪਈਆ ਕਿਲੋ ਦਾ ਲੈਣਾ ਜਾਂ ਸੌ ਸਵਾ ਸੌ ਲੈਣਾ ਆ, ਤੇ ਫਿਰ ਮਿਹਨਤ ਵੀ ਫਿਰ ਇਦਾਂ ਦੀ ਕਰਨੀ ਚਾਹੀਦੀ ਆ।
ਹਾਂਜੀ ਹਾਂਜੀ ਹਾਂਜੀ, ਉਹਨਾਂ ਚਾਹੀਦਾ ਬੀਜ ਸ਼ੁੱਧ ਕਰਕੇ ਦੇਣ ਜੀ। ਨਿਕਲ ਜਾਣੀ ਅੱਜ ਜਾਂ ਕੱਲ੍ਹ ਤੇ ਨਿਕਲ ਜੂਗੇ ਇਹ ਜੀ, ਹਨਾ।
ਹਾਂ, ਅੱਛਾ।
ਉਸ ਤੋਂ ਬਾਅਦ ਆਪਾਂ ਲੱਸੀ ਦੀ ਕਰਾਂਗੇ ਸਪਰੇਅ।
ਤੋਂ ਗੱਲ ਹੋਣ ਰਹੀ ਆ organic farming ਦੇ ਉੱਤੇ। organic farming ਜਿੰਨਾ ਕਹਿਣਾ ਸੌਖਾ ਹੁੰਦਾ ਆ, ਓਨਾ ਹੀ ਇਹ ਕਰਨਾ ਵੀ ਕਠਿਨ ਕੰਮ ਆ, ਬਹੁਤ ਔਖਾ ਕੰਮ ਆ। ਗੱਲ ਇਕੱਲੀ organic farming ਤੇ ਨਹੀਂ ਕਰਾਂਗੇ। ਹੁਣ ਮੈਂ ਜਿੱਥੇ ਖੜਾ ਆ ਇਸ ਵਕਤ, ਇਹ ਹੈਗਾ ਸਾਡਾ ਕਣਕ ਦਾ ਖੇਤ। ਕਣਕ ਇਹ ਹੈਗੀ ਆ ਜੀ ਸੋਨਾਮੋਤੀ ਕਣਕ। ਤੁਸੀਂ ਕਣਕ ਨੂੰ ਦੇਖ ਲਵੋ, ਕਣਕ ਜਿਹੜੀ ਆ ਇਹ ਕਿੰਨੀ ਤਰੀਕ ਦੀ ਬੀਜੀ ਆ ਭਾਜੀ,
ਆਪਾਂ ਬੀਜੀ ਸੀ ਇਹ
ਕੋਈ ਆਈਡੀਆ ਜਿਹਾ?
ਇੱਕ ਨਵੰਬਰ ਦੇ ਲਾਗੇ ਮਹੀਨੇ ਸੀ ਜੀ, ਅਕਤੂਬਰ ਦੇ ਅਖੀਰ 'ਚ ਜੀ।
ਅੱਛਾ ਜੀ, ਨਵੰਬਰ ਦੇ ਅਖੀਰ ਚ ਬੀਜੀ ਆ, ਅਕਤੂਬਰ ਦੇ ਅਖੀਰ ਚ ਬੀਜੀ ਆ।
ਨਹੀਂ, ਅਕਤੂਬਰ ਦੇ ਅਖੀਰ 'ਚ ਜੀ।
ਦੋਸਤੋ, ਇਹ ਅਕਤੂਬਰ ਦੇ ਅਖੀਰ ਚ ਬੀਜੀ ਹੋਈ ਕਣਕ ਆ ਤੇ ਦਸੰਬਰ ਲੰਘ ਗਿਆ, ਨਵੰਬਰ ਲੰਘਿਆ, ਦਸੰਬਰ ਲੰਘਿਆ। ਸਤਿ ਸ਼੍ਰੀ ਅਕਾਲ ਜੀ। ਨਵੰਬਰ ਲੰਘਿਆ, ਦਸੰਬਰ ਲੰਘਿਆ ਤੇ ਹੁਣ ਚੱਲ ਰਿਹਾ ਜੀ ਅੱਜ ਤਕਰੀਬਨ ਸੱਤ ਜਨਵਰੀ ਆ। ਤੋਂ ਸੱਤ ਜਨਵਰੀ ਨੂੰ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਦੋਸਤੋ, ਸੱਤ ਜਨਵਰੀ ਦੀ ਗੱਲ ਇਹ ਸੁਣ ਲਿਓ, ਕਿਸ ਤਰ੍ਹਾਂ ਨਾਲ ਇੱਕ ਸ਼ੁੱਧ ਕਣਕ ਦਾ ਬੀਜ ਤਿਆਰ ਕੀਤਾ ਜਾਂਦਾ। ਦੇਸੀ ਕਣਕਾਂ ਜਾਂ ਜਿਹੜੀਆਂ ਅਸੀਂ ਆਰਗੈਨਿਕ ਦੋਸਤ ਮੰਗਦੇ ਨੇ, ਅੱਜ ਸ਼ਹਿਰਾਂ ਦੇ ਵਿੱਚ ਵੀ ਆਲੇ ਦੁਆਲੇ ਦੇਸ਼ਾਂ ਵਿਦੇਸ਼ਾਂ 'ਚ ਆਰਗੈਨਿਕ ਖੇਤੀ ਦਾ ਟ੍ਰੈਂਡ ਚੱਲ ਪਿਆ ਵੀ ਆਰਗੈਨਿਕ ਸਾਨੂੰ ਚੀਜ਼ ਚਾਹੀਦੀ ਆ, ਸਾਨੂੰ ਖਾਦਾਂ ਸਪਰੇਹਾਂ ਤੋਂ ਬਿਨਾਂ ਚਾਹੀਦਾ। ਤੋਂ ਖਾਦਾਂ ਸਪਰੇਹਾਂ ਦੇ ਬਿਨਾਂ ਚੀਜ਼ ਕਿੱਦਾਂ ਹੁੰਦੀ ਆ, ਉਹ ਤੁਹਾਨੂੰ ਦੱਸਣ ਲੱਗੇ ਆ। ਉਹਦੇ ਉਹਦੇ ਮਤਲਬ ਮੁਸ਼ਕਲਾਂ ਕੀ ਨੇ ਤੇ ਉਹ ਹੱਲ ਕਿਵੇਂ ਕੀਤੀਆਂ ਜਾਂਦੀਆਂ ਨੇ। ਠੀਕ ਹੈ ਜੀ। ਹੁਣ ਇੱਕ ਚੀਜ਼ ਹੋਰ, ਸ਼ੁੱਧ ਬੀਜ ਕਿਵੇਂ ਤਿਆਰ ਹੁੰਦਾ? ਬਿਨਾਂ ਖਾਦਾਂ ਬਿਨਾਂ ਸਪਰੇਹਾਂ ਦੇ ਕਣਕ ਹੀ ਨਹੀਂ ਕੱਲੀ। ਉਸ ਕਣਕ ਦਾ ਬੀਜ ਕਿਵੇਂ ਤਿਆਰ ਹੁੰਦਾ, ਉਹ ਅਸੀਂ ਬੀਜ ਕਿੱਦਾਂ ਤਿਆਰ ਕਰਨਾ, ਫਿਰ ਉਹਨੂੰ ਸਾਂਭਣਾ ਕਿੱਦਾਂ ਹੁੰਦਾ ਆ, ਉਹਦੇ ਵਿੱਚ ਸਟਾਰਟਿੰਗ ਫੇਜ਼ ਮੈਂ ਤੁਹਾਨੂੰ ਦਿਖਾਲਣ ਲੱਗਾ ਆ। ਲਓ ਜੀ, ਸਾਡਾ ਅੱਜ ਸਿਮਰਨ ਐਬਸੈਂਟ ਆ ਤੇ ਸਿਮਰਨ ਦੀ ਐਬਸੈਂਟ ਦੇ ਵਿੱਚ ਮਨਵੀਰ ਕੰਮ ਦੇਖਦਾ ਹੁੰਦਾ ਆ। ਮਨਵੀਰ ਆ ਜਾ ਵੀ। ਅੱਛਾ ਜੀ, ਆਹ ਜਿਹੜਾ ਆਪਾਂ ਕੱਢ ਰਹੇ ਆ ਗਿਆਨੀ ਜੀ, ਤੁਸੀਂ ਕੱਢ ਰਹੇ ਹੋ ਸਰੋਂ ਤੇ ਨਾਲ ਨਾਲ
ਹਾਂਜੀ ਹਾਂਜੀ ਹਾਂਜੀ, ਇਹ ਸਰੋਂ ਨਿਕਲੀ ਜੀ, ਇਹਦੇ ਵਿੱਚ ਗੁੱਲੀ ਡੰਡਾ ਵੀ ਆਏ।
ਜੀ ਦਿਖਾਓ।
ਆਹ ਦੇਖੋ ਜੀ, ਆਹ ਗੁੱਲੀ ਡੰਡਾ ਹੁਣ ਆ ਗਿਆ।
ਹਾਂ, ਅੱਛਾ ਜੀ।
ਆਹਾ ਹਾਂਜੀ
ਲਓ ਜੀ, ਆਹ ਗੁੱਲੀ ਡੰਡਾ ਆ, ਨਦੀਨ ਜਿੰਨਾ ਆ ਉਹ ਸਾਰਾ ਕੱਢਿਆ ਜਾਣਾ ਆ।
ਹਾਂਜੀ ਹਾਂਜੀ ਹਾਂਜੀ
ਇਹਨੂੰ ਕੱਢਣਾ ਬਹੁਤ ਜ਼ਰੂਰੀ ਹੁੰਦਾ ਆ। ਕਾਰਨ ਇਹ ਆ ਕਿਉਂਕਿ ਅਸੀਂ ਕੋਈ ਵੀ ਕੈਮੀਕਲ ਸਪਰੇਅ ਨਹੀਂ ਵਰਤੀ। ਹੁਣ ਜੇ ਤਾਂ ਤੁਸੀਂ ਬਣਾਉਣਾ ਸ਼ੁੱਧ ਬੀਜ, ਤੇ ਫੇਰ ਤੁਸੀਂ ਕੈਮੀਕਲ ਸਪਰੇਹਾਂ ਕਰਕੇ ਜਾਂ ਕੋਈ ਇਹੋ ਜਿਹੀਆਂ ਖਾਦਾਂ ਪਾ ਕੇ ਵੀ ਇਹਦੀ ਛੇਤੀ ਗਰੋਥ ਹੋ ਜਾ, ਉਹ ਨਹੀਂ ਕਰ ਸਕਦੇ। ਹਾਂ, ਇੱਕ ਗੱਲ ਹੋਰ, ਸੋਨਾ ਮੋਤੀ ਨੂੰ ਵੈਸੇ ਵੀ ਜਿੰਨੀ ਮਰਜ਼ੀ ਸਪਰੇਅ ਮਾਰ ਲਓ, ਜਿੰਨਾ ਮਰਜ਼ੀ ਖਾਦਾਂ ਪਾ ਲਓ, ਇਹਦੇ ਝਾੜ ਨੂੰ ਅਸਰ ਨਹੀਂ ਪੈਂਦਾ।
ਨਹੀਂ ਪੈਂਦਾ।
ਇੱਕ ਕੁਦਰਤ ਦੀ ਦਿੱਤੀ ਚੀਜ਼ ਆ, ਹਨਾ, ਡਿਵੈਲਪ ਨਹੀਂ ਕੀਤੀ।
ਹਾਂਜੀ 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 ਹਾਂਜੀ।
ਖੈਰ, ਇਹ ਕਣਕ ਕਦੋਂ ਦੀ ਲਾਈ ਆਪਾਂ?
ਇਹ ਆਪਾਂ ਅਕਤੂਬਰ ਦੇ ਅਖੀਰ ਚ ਲਾਈ ਸੀਗੀ ਜੀ।
ਇਹ ਆਪਾਂ ਅਕਤੂਬਰ ਦੇ ਅਖੀਰ 'ਚ ਲਾਈ ਆ। ਤਕਰੀਬਨ ਤਕਰੀਬਨ ਅਖੀਰਲੇ ਦਿਨ ਸੀਗੇ ਤੀਹ ਕੁ ਦੇ ਨੇੜੇ ਤੇੜੇ, ਹਨਾ, ਤੀਹ ਇਕੱਤੀ ਦੇ ਨੇੜੇ ਤੇੜੇ ਦੀ ਗੱਲ ਆ ਮੇਰਾ ਖਿਆਲ ਆ, ਹਨਾ।
ਹਾਂ, ਇੱਥੇ ਕੁ ਹੋਣੇ ਅੰਦਾਜ਼ਾ ਜਿਹਾ। ਹਾਂਜੀ ਹਾਂਜੀ, ਬਸ ਇੱਥੋਂ ਕੁ ਹੋਣੇ ਜਾਂ ਅਖੀਰ ਜੀ।
ਹਾਂ, ਤੇ ਆਪਾਂ ਇਹਨੂੰ ਕੋਈ ਪਾਣੀ ਪੂਣੀ ਉਦੋਂ ਦੇ ਕਿੰਨੇ ਕੁ ਲਾਏ ਆ?
ਪਾਣੀ ਇੱਕੋ ਹੀ ਲਾਇਆ ਜੀ ਆਪਾਂ।
ਹੂੰ, ਆ ਦਿਖਾ ਲਿਓ ਜੀ, ਕਣਕ ਦਿਖਾ ਲਓ ਜਰਾ।
ਹਾਂਜੀ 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 ਹਾਂਜੀ, ਪਾਣੀ ਇੱਕੋ ਹੀ ਲਾਇਆ।
ਆ ਦੇਖੋ,
ਕਣਕ ਬਹੁਤ ਸੋਹਣੀ ਹੈ ਦੇਖੋ ਜੀ, ਹਨਾ।
ਬੀਜ ਕਿੰਨਾ ਪਾਇਆ ਸੀ ਆਪਾਂ?
ਬੀਜ ਆਪਾਂ ਪਾਇਆ ਸੀਗਾ ਇਹ ਡੇਢ ਕੁ ਕਿਲੋ ਕਨਾਲ ਦਾ ਜੀ।
ਇੱਕ ਕਨਾਲ ਦਾ।
ਹਾਂਜੀ ਹਾਂਜੀ, ਤੇ ਬਹੁਤ ਵਧੀਆ ਕਣਕ ਹੈ ਜੀ, ਬਹੁਤ ਵਧੀਆ ਜੀ।
ਠੀਕ ਆ, ਠੀਕ ਆ। ਇਹ ਮੈਂ ਹੋਰ ਦੱਸ ਦਵਾਂ, ਇਹ ਪਿਛਲੇ ਸਾਲ ਅਸੀਂ ਇਹਦਾ ਟਰਾਇਲ ਕਰਿਆ ਸੀਗਾ ਵੱਟਾਂ ਦੇ ਉੱਤੇ, ਠੀਕ ਆ ਜੀ। ਵੱਟਾਂ ਵੱਡੇ ਬੈੱਡ ਬਣਾ ਲਏ ਸੀਗੇ, ਬੈੱਡ ਸੀ ਨਾ ਆਪਣੇ ਕੇ, ਵੱਟਾਂ ਸੀ, ਬੈੱਡ ਸੀਗੇ, ਤੇ ਅਸੀਂ ਬੈੱਡਾਂ ਤੇ ਕਰਿਆ ਸੀ।
ਹਾਂਜੀ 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 ਹਾਂਜੀ
ਇਸ ਸਾਲ ਅਸੀਂ ਇਹਦਾ ਟਰਾਇਲ ਕਰ ਰਹੇ ਹਾਂ ਹਾਂ ਕਿ ਅਸੀਂ ਇਹਨੂੰ ਐਤਕੀ ਟਰਾਇਲ ਕੀਤਾ ਹੈ, ਇਹਨੂੰ ਛਿੱਟਾ ਦੇ ਕੇ ਬੀਜੀ ਹੋਈ ਆ, ਠੀਕ ਆ ਜੀ। ਤੋਂ ਛਿੱਟਾ ਦੇ ਕੇ ਬੀਜੀ ਕਿੱਦਾਂ ਦੀ ਹੁੰਦੀ ਆ, ਸੋ ਆਪਾਂ ਵੇਖ ਲਈਏ, ਠੀਕ ਆ। ਖੈਰ ਗਿਆਨੀ ਜੀ, ਹੁਣ ਤੱਕ ਕਣਕ ਦੇ ਵਿੱਚ ਨਦੀਨ ਦੀ ਸਮੱਸਿਆ ਕਿੰਨੀ ਕੁ ਆਪਣੇ?
ਹਾਂਜੀ ਹਾਂਜੀ। ਜਿੱਦਾਂ ਜੀ ਬਸ ਥੋੜਾ ਗੁੱਲੀ ਡੰਡਾ ਵਾ ਜੀ, ਤੇ ਆ ਸਰੋਂ ਹੋ ਗਈ ਆ ਜੀ, ਤੇ ਹੁਣ ਆਪਾਂ ਇਹ ਕੱਢੀ ਜਾਂਦੇ ਆ ਜੀ।
ਹੂੰ, ਅੱਛਾ ਜੀ। ਕੋਈ ਕੋਈ ਹੋਰ ਕੋਈ ਬੂਟੀ ਕੋਈ ਦਿਸਦੀ ਆ?
ਹਾਂ, ਕੋਈ ਭੰਗ ਭੰਗ ਦਾ ਬੂਟਾ ਵਾ ਜੀ, ਉਹ ਵੀ ਕੱਢੀ ਜਾਂਦੇ ਆ ਜੀ।
ਅੱਛਾ ਜੀ, ਉਹ ਵੀ ਆਪਾਂ ਕੱਢ ਰਹੇ ਆ, ਹਨਾ, ਠੀਕ ਆ।
ਹਾਂਜੀ ਹਾਂਜੀ, ਤੇ ਬਾਥੂ ਬੂਥੂ ਦਾ ਹੁੰਦਾ ਜੀ ਕੋਈ, ਉਹ ਕੱਢੀ ਜਾਂਦੇ ਆ ਜੀ।
ਹਾਂ ਬਿਲਕੁਲ, ਬਿਨਾਂ ਸ਼ੱਕ। ਆ ਦੇਖ ਲਓ, ਤੁਸੀਂ ਦੇਖ ਸਕਦੇ ਆ ਵੀ ਇਹ, ਹਾਂਜੀ, ਆਹ ਗੁੱਲੀ ਡੰਡਾ ਆ ਜੀ, ਲਓ ਜੀ, ਹਾਂ ਲਓ ਜੀ, ਹਾਂ ਲਾਲ ਜੜ ਤੇ ਓਨਾ ਜ਼ਿਆਦਾ ਡਾਰਕ ਨਹੀਂ ਹੈਗਾ।
ਹਾਂਜੀ, ਆਹ ਜਿੱਦਾਂ ਹੁਣ ਆਹ ਗੁੱਲੀ ਆਹ ਗੁੱਲੀ ਡੰਡਾ ਆ ਗਿਆ ਜੀ। ਹਾਂਜੀ, ਆਹ ਲਾਲ ਮੋਢੀ ਆ ਗਿਆ, ਲਾਲ ਜੜਾਂ ਜੀ। ਹਾਂਜੀ ਹਾਂਜੀ
ਕਣਕ ਆਪਣੀ ਬਹੁਤ ਵਧੀਆ ਡਾਰਕ ਆ, ਹਨਾ, ਰੰਗ ਕਣਕ ਦਾ ਰੰਗ ਦੇਖਣ ਯੋਗ ਆ।
ਹਾਂਜੀ, ਕਣਕ ਬਹੁਤ ਸੋਹਣੀ ਹੈ ਜੀ, ਕਣਕ ਇੱਕ ਨੰਬਰ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਸਪਰੇਅ ਕੋਈ ਮਾਰੀ ਆਪਾਂ ਇੱਥੇ?
ਨਾ ਜੀ, ਹੁਣ ਆਪਾਂ ਆਹ ਲੱਸੀ ਦੀ ਕਰਨੀ ਆ ਜੀ, ਆਹ ਵੱਢ ਕੇ ਵਿੱਚੋਂ ਦੀ ਬਸ ਉਹ ਵੀ ਇੱਕ ਦੋ ਦਿਨਾਂ ਦੀਆਂ ਕੱਢ ਦੇਣੀ ਆ ਜੀ, ਤੇ ਤੇ ਉਸ ਤੋਂ ਬਾਅਦ ਆਪਾਂ ਕਰ ਦੇਣੀ ਸਪਰੇਅ, ਦੋ ਲੱਸੀ ਦੀਆਂ ਕਰ ਦੇਣੀਆਂ ਫਿਰ ਬਸ ਜੀ।
ਨਹੀਂ। ਹੂੰ, ਕਦੋਂ ਨੂੰ ਕਰਾਂਗੇ? ਹੂੰ ਹੂੰ। ਅੱਛਾ, ਇਹ ਜਿਹੜੀਆਂ ਆਪਾਂ ਗੋਡੀਆਂ ਗਿਆਨੀ ਜੀ ਕਰਦੇ ਪਏ ਆ, ਇਹ ਆਪਾਂ ਨੂੰ ਕਿੰਨੀਆਂ ਕੁ ਕਰਨੀਆਂ ਪਊਗੀਆਂ?
ਹਾਂਜੀ
ਜਿੱਦਾਂ ਹੁਣ ਆਪਾਂ ਪਹਿਲੀ ਕਰ ਰਹੇ ਹਾਂ ਨਾ।
ਹਾਂਜੀ, ਪਹਿਲੀ ਗੱਲ ਲੇਟ ਹੋ ਗਿਆ ਜੀ, ਤੇ ਜਿੱਦਾਂ ਅੱਗੇ ਤਾਂ ਆਪਾਂ ਬਿੱਡਾਂ ਤੇ ਲਾਤੀ ਗੁੜ ਦਿੱਤੀ ਸੀ, ਉਹ ਵੀ ਵਧੀਆ ਰਹਿ ਗਈ ਸੀਗੀ ਜੀ।
ਅੱਛਾ, ਹਾਂ ਹਾਂ,
ਤੇ ਹੁਣ ਅਗਲੇ ਸਾਲ ਹੁਣ ਆਪਾਂ ਇਹਨੂੰ ਡਰਿਲ ਦੇ ਨਾਲ ਬੀਜਾਂਗੇ ਜੀ।
ਹੂੰ,
ਇਹ ਇੱਕ ਪੋਰ ਬੰਦ ਕਰਕੇ ਥੋੜੇ ਖੁੱਲੇ ਸਿਆੜ ਹੋ ਜਾਣਗੇ ਜੀ, ਉਹ ਗੁੱਡਣੇ ਸੌਖੇ ਆ ਜੀ।
ਅੱਛਾ ਅੱਛਾ ਜੀ, ਨਹੀਂ ਸਹੀ ਆ
ਹਾਂਜੀ, ਉੱਦਾਂ ਬੀਜਾਂਗੇ ਜੀ। ਹਾਂਜੀ, ਹੁਣ ਖੜ ਕੇ ਬੀਜ ਉੱਦਾਂ ਖਿਲਾਰਿਆ ਹੋਇਆ ਆਪਾਂ, ਇਹ ਕਿ ਡਰਿਲ ਨਹੀਂ ਕੀਤੀ ਜੀ, ਤੇ ਹੁਣ ਇੱਦਾਂ ਗੁੱਡਣੀ ਪੈ ਰਹੀ ਆ ਜੀ।
ਜੀ, ਹਾਂਜੀ ਠੀਕ ਆ।
ਹਾਂਜੀ
ਗੁੱਡਣਾ ਤੁਹਾਨੂੰ ਨਹੀਂ ਲੱਗਦਾ ਵੀ ਇਹ ਇੱਕ ਬਹੁਤ ਔਖਾ ਕੰਮ ਆ, ਉਹ ਵੀ ਇੰਨੀ ਠੰਡ ਦੇ ਵਿੱਚ? ਤੁਸੀਂ ਆਲਾ ਦੁਆਲਾ ਦੇਖ ਲਓ ਵੀ ਕਿੰਨੀ ਠੰਡ ਆ। ਹਾਲਾਂਕਿ ਦੁਪਹਿਰ ਦਾ ਸਮਾਂ ਆ ਇਸ ਵਕਤ, ਮੇਰਾ ਖਿਆਲ ਆ ਕਿ ਤਕਰੀਬਨ ਹਾਂਜੀ ਸਵਾ ਦੋ ਹੋ ਚੱਲੇ ਆ, ਤੋਂ ਸਵਾ ਦੋ ਵਜੇ ਦੀ ਇਹ ਰਿਕਾਰਡਿੰਗ ਆ ਗਿਆਨੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਵਕਤ ਠੰਡ ਵੀ ਕਾਫੀ ਆ, ਹਵਾ ਵੀ ਠੰਡੀ ਚੱਲ ਰਹੀ ਆ, ਤੇ ਗੁੱਡਣਾ ਤੁਹਾਨੂੰ ਇਹ ਨਹੀਂ ਲੱਗਦਾ ਕਿ ਝੰਜਟ ਆ ਆਪਣੇ ਲਈ, ਆਪਾਂ ਲੱਗੇ ਹੋਏ ਆ?
ਨਹੀਂ ਨਹੀਂ ਜੀ, ਭਾਵੇਂ ਅਸੀਂ ਤਾਂ ਭਾਵੇਂ ਸਵਖਤੇ ਸੱਤ ਵਜੇ ਲੱਗ ਜਾਈਏ ਤਾਂ ਵੀ ਕੋਈ ਚੱਕਰ ਨਹੀਂਗਾ ਜੀ।
ਹਾਂ ਹਾਂ ਹਾਂ
ਠੰਡ ਵਿਹਲਿਆਂ ਨੂੰ ਕੰਮ ਕਰਦਿਆਂ ਨੂੰ ਕੋਈ ਠੰਡ ਨਹੀਂ ਜੀ।
<laughs> ਬਿਲਕੁਲ।
ਠੰਡ ਦਾ ਮੌਸਮ ਹੈ ਬਹੁਤ ਵਧੀਆ ਕੁਦਰਤ ਨੇ ਦਿੱਤਾ ਜੀ, ਆਨੰਦ ਮਾਣਨਾ ਚਾਹੀਦਾ ਹੈ। ਹੁਣ ਅਸੀਂ ਕਹਿੰਦੇ ਹਾਲੇ ਠੰਡ ਆਉਂਦੀ ਨਹੀਂ ਜੀ, ਠੰਡ ਬਹੁਤ ਹੋ ਗਈ ਆ ਜੀ।
ਸਾਡੇ ਇੱਕ ਹਾਂਜੀ
ਹੀਟਰ ਲਾਉਣੇ ਸ਼ੁਰੂ ਕਰ ਦਿੰਦੇ ਆ ਜੀ।
ਹਾਂ,
ਹੀਟਰ ਵੀ ਸਾਡੇ ਲਈ ਨੁਕਸਾਨਦੇਹ ਬਹੁਤ, ਸਾਡੇ ਸਰੀਰ ਨੂੰ ਕਮਜ਼ੋਰ ਕਰ ਰਿਹਾ ਹੀਟਰ ਜਿਹੜੇ ਅਸੀਂ ਲਾ ਰਹੇ ਆ ਜੀ।
ਨੁਕਸਾਨਦੇਹ ਆ। ਸਾਡੇ ਕਾਲੇ ਸੰਘਿਆਂ ਵਾਲੇ ਡਾਕਟਰ ਜਗਤਾਰ ਸਿੰਘ ਪ੍ਰੋਫੈਸਰ ਸਾਹਿਬ ਸਾਡੇ ਕਹਿੰਦੇ ਹੁੰਦੇ ਆ, ਉਹ ਕਹਿੰਦੇ ਯਾਰ ਕਿਉਂ ਡਰੀ ਜਾਂਦੇ ਆ?
ਹਾਂਜੀ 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 ਹਾਂਜੀ
ਉਹ ਕਹਿੰਦੇ ਹੁੰਦੇ ਆ ਗੋਲਡੀ ਪ੍ਰਮਾਤਮਾ ਨੇ ਨਾ, ਪਰਮਾਤਮਾ ਨੇ ਏਸੀ ਲਾਇਆ ਹੋਇਆ ਆ, ਇਹਨੂੰ ਇੰਜੋਏ ਕਰੋ, ਕਹਿੰਦੇ ਡਰੋ ਨਾ।
ਹਾਂਜੀ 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 ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਤੇ ਉਹ ਗੱਲ ਉਹਨਾਂ ਦੀ ਸਹੀ ਆ। ਖੈਰ ਇਹਦੇ ਵਿੱਚ ਇੱਕ ਚੀਜ਼ ਮੈਂ ਦੱਸ ਦਵਾਂ ਕਿ ਕਿਉਂਕਿ ਸਪਰੇਅ ਨਹੀਂ ਕਰੀ, ਅਸੀਂ ਚਾਹੁੰਦੇ ਤਾਂ ਸਪਰੇਅ ਵੀ ਕਰ ਸਕਦੇ ਸੀ, ਕਿਉਂ ਜੀ?
ਹਾਂਜੀ ਹਾਂਜੀ
ਵੀ ਅਸੀਂ ਮਤਲਬ ਇੱਕ ਨਦੀਨ ਤੋਂ ਸਪਰੇਅ ਕਰ ਦਈਏ ਤੇ ਕਿਹੜਾ ਨਦੀਨ ਹੋ ਜੂ, ਪਰ ਅਸੀਂ ਉਹ ਸਪਰੇਅ ਨਹੀਂ ਕੀਤੀ ਹੋਈ।
ਹਾਂਜੀ ਹਾਂਜੀ ਹਾਂਜੀ। ਜਿੱਦਾਂ ਜੀ ਭਾਵੇਂ ਸਪਰੇਅ ਆਪਾਂ ਸਸਤੀ ਤੋਂ ਸਸਤੀ ਕਰ ਦਈਏ ਜੀ, ਦਵਾਈ ਤਾਂ ਦਵਾਈ ਆ ਜੀ,
ਹਾਂ ਜੀ, ਹਾਂਜੀ,
ਨੁਕਸਾਨ ਤਾਂ ਉਹਨੇ ਦੇਣਾ ਹੀ ਆ ਜੀ। ਆਹ ਦੇਖੋ, ਆਹ ਗੁੱਲੀ ਡੰਡਾ ਸੀਗਾ, ਦੇਖੋ ਜੀ ਹੁਣ ਫੇਰ ਕੱਢਿਆ ਆਪਾਂ ਨਾ, ਇਹ ਕੱਢ ਰਹੇ ਵਿੱਚੋਂ ਜੀ ਜੋ ਵੀ ਹੁੰਦਾ ਜੀ।
ਨੁਕਸਾਨ ਤਾਂ ਉਹਨੇ ਕਰਨਾ ਹੀ ਆ। ਹਾਂ ਬਿਲਕੁਲ, ਆ ਲਓ ਜੀ, ਹਨਾ, ਇਹ ਹੁਣ ਇਦਾਂ ਕੱਢਣਾ ਪੈਂਦਾ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ,
ਤੇ ਦਵਾਈ ਤੇ ਦਵਾਈ ਆ ਜੀ।
ਬਿਨਾਂ ਸ਼ੱਕ।
ਤੇ ਆਹ ਜਿਹੜਾ ਆਪਾਂ ਨਾਲੇ ਤਾਂ ਜੀ ਹੁਣ ਆਪਾਂ ਗੋਡੀ ਕਰ ਰਹੇ ਆ ਜੀ, ਇੱਕ ਸਰੀਰ ਦੀ ਕਸਰਤ ਹੋ ਰਹੀ ਆ ਜੀ, ਸੈਰ ਕਰਨ ਦੀ ਆਪਾਂ ਨੂੰ ਕੀ ਲੋੜ ਆ ਜੀ।
ਹਾਂ ਹਾਂਜੀ, ਹੂੰ,
ਆਹ ਗੋਡਿਆਂ ਦੀ ਕਿੰਨੀ ਪ੍ਰੈਕਟਿਸ ਹੋ ਰਹੀ ਆ, ਘੁੰਮਦੇ ਫਿਰਦੇ ਆ ਜੀ ਖੇਤ ਦੇ ਵਿੱਚ ਜੀ।
ਆਪਾਂ ਨੂੰ ਕਿੱਥੇ ਲੋੜ ਆ? ਬਿਲਕੁਲ, ਬਿਨਾਂ ਸ਼ੱਕ, ਬਿਨਾਂ ਸ਼ੱਕ।
ਹਾਂਜੀ। ਤੇ ਠੰਡ ਹੈ ਨਹੀਂ ਗੀ ਜੀ, ਠੰਡ ਤਾਂ ਵਿਹਲਿਆਂ ਨੂੰ ਠੰਡ ਹੈ ਜੀ, ਠੰਡ ਸਾਡੇ ਸਰੀਰ ਲਈ ਜ਼ਰੂਰੀ ਆ।
ਹੂੰ ਹੂੰ
ਜੇ ਅਸੀਂ ਠੰਡ ਨਹੀਂ ਸਹਾਰ ਸਕੇ ਹਨਾ, ਅਸੀਂ ਗਰਮੀ ਵੀ ਨਹੀਂ ਸਹਾਰ ਸਕਣੀ ਜੀ।
ਜੀ ਜੀ, ਫੇਰ ਗਰਮੀ ਵੀ ਨਹੀਂ ਸਾਰ ਸਕਦੇ। ਇੱਕ ਚੀਜ਼ ਇਸ ਤੇ ਆਈਏ ਭਾਜੀ, ਹੁਣ ਆਹ ਤਰੀਕਾ ਆ ਇੱਕ ਬੀ ਨੂੰ ਸ਼ੁੱਧ ਬਣਾਉਣ ਦਾ, ਆਹ ਇੱਕ ਜੋ ਆਪਾਂ ਕਰ ਰਹੇ ਹਾਂ, ਹਨਾ।
ਹਾਂਜੀ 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 ਹਾਂਜੀ
ਬਹੁਤ ਸਾਰੇ ਸੱਜਣ ਇਹ ਵੀ ਕਈ ਵਾਰੀ ਕਹਿ ਦਿੰਦੇ ਆ ਵੀ ਯਾਰ ਆਪਾਂ ਬੀਜ ਜਦੋਂ ਦਿੰਨੇ ਆ ਦੂਸਰਿਆਂ ਨੂੰ, ਹਨਾ, ਵੀ ਫੇਕ ਹੀ ਹੋਇਆ, ਥੋੜੀ ਮਿਹਨਤ ਉਹ ਵੀ ਆਪ ਵੀ ਕਰਨ, ਹਨਾ।
ਹਾਂਜੀ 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 ਹਾਂਜੀ
ਮੈਨੂੰ ਇਦਾਂ ਲੱਗਦਾ ਹੁੰਦਾ ਵੀ ਆਹ ਆ ਫਿਰ ਉਹ ਤਰੀਕਾ, ਆਹ ਆ ਤਰੀਕਾ ਜਿੱਦਾਂ ਫਿਰ ਆਪਾਂ ਨੂੰ ਕਣਕ ਤਿਆਰ ਕਰਨੀ ਚਾਹੀਦੀ ਆ, ਵੀ ਜਦੋਂ ਫਿਰ ਆਪਾਂ ਡੇਢ ਡੇਢ ਸੌ ਰੁਪਈਆ ਕਿੱਲੋ ਦਾ ਲੈਣਾ ਜਾਂ ਸੌ ਸਵਾ ਸੌ ਲੈਣਾ ਆ, ਤੇ ਫਿਰ ਮਿਹਨਤ ਵੀ ਫਿਰ ਇਦਾਂ ਦੀ ਕਰਨੀ ਚਾਹੀਦੀ ਆ,
ਹਾਂਜੀ ਹਾਂਜੀ ਹਾਂਜੀ। ਉਹਨਾਂ ਚਾਹੀਦਾ ਬੀਜ ਸ਼ੁੱਧ ਕਰਕੇ ਦੇਣ ਜੀ।
ਹਨਾ।
ਹਾਂਜੀ ਹਾਂਜੀ।
ਕਿਉਂਕਿ ਹੁਣ ਜੇ ਅਸੀਂ ਸਪਰੇਅ ਮਾਰਾਂਗੇ ਤਾਂ ਓਬਵੀਅਸਲੀ ਉਹ ਜ਼ਹਿਰ ਤਾਂ ਫਿਰ ਜ਼ਹਿਰ ਤਾਂ ਜਾਣੀ ਆ, ਠੀਕ ਆ ਨਾ।
ਨਾਲੇ ਜੀ ਆਪਾਂ ਜਿੱਦਾਂ ਹੁਣ ਕਣਕ ਪਿਛਲੇ ਸਾਲ ਇੱਕ ਕਤਾਪਾ ਲਾਇਆ ਸੀ, ਉਹਦਾ ਆਪਾਂ ਸਾਰਾ ਬੀਜ ਫ੍ਰੀ ਵੰਡਿਆ ਜੀ, ਉਹਦਾ ਆਪਾਂ ਕੋਈ ਪੈਸਾ ਨਹੀਂ ਲਿਆ ਜੀ।
ਹੂੰ ਹੂੰ
ਮੇਰਾ ਕੰਮ ਹੈ ਵੀ ਇਸ ਪਾਸੇ ਨੂੰ ਆਵੋ, ਆਪਣੀ ਦੇਸੀ ਚੀਜ਼ਾਂ ਲਾਵੋ ਜੇ ਤੰਦਰੁਸਤ ਰਹਿਣਾ ਤਾਂ ਤੁਸੀਂ ਜੀ।
ਹਾਂ, ਨਹੀਂ ਬਿਨਾਂ ਸ਼ੱਕ ਜੀ, ਬਿਨਾਂ ਸ਼ੱਕ ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਹਾਂਜੀ
ਸਾਡਾ ਮਕਸਦ ਹੈਗਾ ਆ ਕਿ ਜੇ ਤੁਸੀਂ ਕਿਸੇ ਤਰੀਕੇ ਉਤਸ਼ਾਹਿਤ ਹੋ ਕੇ ਚੀਜ਼ਾਂ ਜਿਹੜੀਆਂ ਆਪ ਉਗਾਉਣ ਲੱਗ ਜਾਵੋ।
ਹਾਂਜੀ
ਪ੍ਰੋਬਲਮ ਕੀ ਹੈਗੀ ਆ ਕਿ ਇੱਥੇ ਉਹ ਲੋਕ ਨੇ ਜਿਨ੍ਹਾਂ ਕੋਲ ਜ਼ਮੀਨ ਬਹੁਤ ਜ਼ਿਆਦਾ ਆ, ਪਰ ਉਹਨਾਂ ਨੇ ਆਪਣੇ ਲਈ ਆਪਣੇ ਲਈ ਉਹਨਾਂ ਨੇ ਕੁਝ ਵੀ ਨਹੀਂ ਬੀਜਿਆ ਹੋਇਆ, ਹਨਾ।
ਹਾਂਜੀ ਹਾਂਜੀ
ਜਦੋਂ ਉਹਨਾਂ ਨੂੰ ਪੁੱਛੀਦਾ ਕਿ ਤੁਸੀਂ ਆਪਣੇ ਲਈ ਕੋਈ ਕਣਕ ਬੀਜੀ ਆ, ਕੋਈ ਕੁਛ ਛੱਡਿਆ ਆ, ਉਹ ਕੁਛ ਵੀ ਨਹੀਂ ਛੱਡਦੇ ਹਨਾ, ਸਾਰਾ ਹੀ ਪ੍ਰੋਫੈਸ਼ਨਲ ਖੇਤੀ ਕਰ ਰਹੇ ਨੇ।
ਹਾਂਜੀ ਬਿਲਕੁਲ ਜੀ। ਹਾਂਜੀ
ਸੋ ਉਹ ਇੱਕ ਦਿੱਕਤ ਤਾਂ ਬਣੀ ਹੋਈ ਆ। ਅਸੀਂ ਤਾਂ ਕਹਿੰਦੇ ਆ ਤੁਸੀਂ ਦੂਸਰਿਆਂ ਲਈ ਵੀ ਇਦਾਂ ਹੀ ਚੀਜ਼ ਬੀਜੋ, ਸਾਰਿਆਂ ਦੇ ਲਈ ਬੀਜੋ ਹਨਾ, ਵੀ ਤੁਸੀਂ ਲੋਕਾਂ ਨੂੰ ਕਾਹਤੋਂ ਜ਼ਹਿਰ ਖਵਾਉਣੀ ਆ ਜੇ ਆਪ ਵੀ ਆਪਾਂ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਲਈ ਬੀਜੋ ਜੀ। ਹਾਂਜੀ ਹਾਂਜੀ ਹਾਂਜੀ
ਤੇ ਦੂਜੀ ਗੱਲ ਇਹ ਆ ਦੋਸਤੋ, ਮੈਂ ਇੱਕ ਗੱਲ ਹੋਰ ਦੱਸ ਦਵਾਂ, ਹੁਣ ਆਹ ਜਿਹੜਾ ਤਰੀਕਾ ਹੈ ਨਾ, ਇਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਹੋ ਸਕਦਾ ਆ ਕਿ ਯਾਰ ਇਹ ਤਾਂ ਦਕੰਮਣ ਬੜੇ ਨੇ ਹਨਾ। ਹੁਣ ਉਹ ਦੇਖੋ ਘੱਟੋ ਘੱਟ ਇਹ ਤਿੰਨ ਬੰਦੇ ਇੱਥੇ ਨੇ, ਠੀਕ ਆ, ਤੋਂ ਤਿੰਨ ਬੰਦੇ ਇੱਥੇ ਕੰਮ ਕਰ ਰਹੇ ਆ। ਪਹਿਲਾਂ ਉਸ ਤੋਂ ਦੋ ਜਣੇ ਆ ਕੇ ਇੱਥੋਂ ਸਾਗ ਵਗੈਰਾ ਤੋੜਦੇ ਹਟੇ ਆ ਹਨਾ। ਤੇ ਹੁਣ ਜੇ ਤਾਂ ਅਸੀਂ ਇਸ ਤਰੀਕੇ ਨਾਲ ਚੀਜ਼ਾਂ ਬੀਜਾਂਗੇ ਤੇ ਲੋਕਾਂ ਨੂੰ ਦਵਾਂਗੇ ਤੇ ਬਾਈ ਫਿਰ ਉਹਦੀ ਕੀਮਤ ਵੀ ਤੁਸੀਂ ਆਪਣੇ ਤਰੀਕੇ ਨਾਲ ਲੈ ਸਕਦੇ ਹੋ। ਕਿਉਂ ਜੀ?
ਹਾਂਜੀ ਹਾਂਜੀ ਬਿਲਕੁਲ ਜੀ।
ਲੋਕ ਕੀਮਤ ਦਿੰਦੇ ਆ, ਠੀਕ ਆ ਨਾ।
ਹਾਂਜੀ ਹਾਂਜੀ
ਫਿਰ ਅਗਲੇ ਨੂੰ ਪਤਾ ਆ ਭਾਈ ਵੀ ਨਹੀਂ, ਇਹ ਬੰਦਾ ਸਾਨੂੰ ਗਲਤ ਚੀਜ਼ ਨਹੀਂ ਖਵਾਉਣ ਲੱਗਾ।
ਹਾਂਜੀ
ਇਹ ਭਰੋਸਾ ਕਿਸਾਨ ਨੇ ਖੁਦ ਬਿਲਡ ਕਰ, ਇਹ ਭਰੋਸਾ ਤੁਸੀਂ ਪੈਦਾ ਕਰਨਾ ਲੋਕਾਂ ਦੇ ਵਿੱਚ। ਜਦੋਂ ਕਿਸਾਨ ਨੇ ਇਹ ਭਰੋਸਾ ਪੈਦਾ ਕਰ ਦਿੱਤਾ ਨਾ, ਤਾਂ ਲੋਕ ਵੀ ਤੁਹਾਡੇ ਨਾਲ ਖੜ ਜਾਣਗੇ। ਕਿਸਾਨ ਇਕੱਲਾ ਇਹ ਨਹੀਂ ਕਹਿ ਸਕਦਾ ਕਿ ਮੈਂ ਮਤਲਬ ਮੇਰੇ ਤੇ ਨਿਰਭਰ ਲੋਕ ਆ, ਭਾਈ ਅਸੀਂ ਵੀ ਲੋਕਾਂ ਤੇ ਨਿਰਭਰ ਆ।
ਹਾਂਜੀ
ਜਦੋਂ ਲੋਕ ਸਾਡੇ ਨਾਲ ਤੁਰ ਪਏ ਫਿਰ ਸਾਨੂੰ ਹਰਾਉਣ ਵਾਲਾ ਕੋਈ ਨਹੀਂ।
ਹਾਂਜੀ
ਕੀ ਖਿਆਲ ਗਿਆ ਨੀ ਜੀ?
ਹਾਂਜੀ ਬਿਲਕੁਲ ਜੀ। ਨਾਲੇ ਜੀ ਅੱਗੇ ਪਹਿਲਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸਾਰੇ ਕਣਕ ਗੁੱਡਦੇ ਹੁੰਦੇ ਸੀਗੇ ਜੀ।
ਹਾਂ ਹਾਂ
ਹਾਂਜੀ, ਸਾਰੇ ਗੁੱਡਦੇ, ਰੰਬੇ ਨਾਲ ਗੁੱਡਦੇ ਹੁੰਦੇ ਸੀ ਜੀ।
ਹਾਂ,
ਹਾਂਜੀ, ਸਾਰੇ ਕਣਕਾਂ ਗੁੱਡਦੇ ਹੁੰਦੇ ਸੀ ਜੀ, ਜਦੋਂ ਦਵਾਈਆਂ ਨਹੀਂ ਸੀ ਚੱਲੀਆਂ ਜੀ।
ਅੱਛਾ,
ਮਤਲਬ ਤੀਹ ਕੁ ਸਾਲ ਲਾ ਲਓ ਜੀ, ਹਨਾ, ਪੈਂਤੀ ਕੁ ਸਾਲ ਲਾ ਲਓ ਜੀ ਅੰਦਾਜ਼ਾ ਜਿਹਾ।
ਹਾਂ ਹਾਂ ਹਾਂ,
ਤੇ ਕਣਕਾਂ ਗੁੱਡਦੇ ਹੁੰਦੇ ਸੀ, ਅਸੀਂ ਵੀ ਗੁੱਡਦੇ ਹੁੰਦੇ ਸੀਗੇ ਜੀ।
ਹੂੰ,
ਤੇ ਉਦੋਂ ਕਿਸੇ ਦਾ ਗੋਡਾ ਗਿੱਟਾ ਕਿਸੇ ਦਾ ਦੁਖਦਾ ਨਹੀਂ ਸੀ ਨਾ ਜੀ, ਹਨਾ।
ਨਹੀਂ ਦੁਖਦਾ ਸੀ।
ਤੇ ਕਿਉਂ ਆਹ ਦੇਖੋ ਜੀ, ਹੁਣ ਆਪਾਂ ਚੱਲ ਰਹੇ ਹਾਂ ਜੀ, ਪੈਰਾਂ ਭਾਰ ਚੱਲ ਰਹੇ ਹਾਂ, ਦੇਖੋ ਕਸਰਤ ਹੋ ਰਹੀ ਆ, ਦੇਖੋ ਜੀ ਏਦਾਂ ਚੱਲਦੇ ਜੀ, ਹਨਾ।
ਹੂੰ, ਹਾਂ, ਨਹੀਂ ਦੇਖੋ ਫਾਇਦਾ ਤਾਂ ਇਹਦਾ ਹੈਗਾ ਹੀ ਆ।
ਹਾਂਜੀ ਹਾਂਜੀ
ਕਹਾਣੀ ਤੇ ਉੱਥੇ ਆ ਕੇ ਸਾਡੀ ਵਿਗੜੀ ਆ ਨਾ ਜਦੋਂ ਆਪਾਂ ਆਰਾਮ ਭਾਲਣ ਤੁਰ ਪਏ।
ਹਾਂ
ਆਪਣੇ ਭਾਜੀ ਜਿਹੜੇ ਹੁਣ ਗੋਡੀ ਆ, ਇਹ ਤੁਸੀਂ ਪਹਿਲੀ ਲਾ ਰਹੇ ਆ, ਇਹ ਤੋਂ ਬਾਅਦ ਚ ਵੀ ਕੋਈ ਲੋੜ ਪੈ ਸਕਦੀ ਆ?
ਹਾਂਜੀ ਹਾਂਜੀ ਹਾਂਜੀ। ਇਹ ਨਹੀਂ, ਉਹ ਤਾਂ ਹੁਣ ਕੱਢੀ ਜਾਂਦੇ ਜੀ, ਹੁਣ ਲੋੜ ਨਹੀਂ ਜੀ ਬਸ।
ਇਸ ਤੋਂ ਬਾਅਦ ਚ
ਹਾਂਜੀ ਹਾਂਜੀ, ਪਹਿਲੀ ਕਰੀ ਜਾਂਦੇ ਬਸ, ਲੋੜ ਨਹੀਂ ਹੁਣ ਜੀ।
ਇੱਕ ਕਿੱਲੇ ਦੀ ਗੋਡੀ ਕਰਨ ਦੇ ਲਈ ਕਿੰਨੇ ਲੋਕ ਲੱਗੇ,
ਸਾਡੇ ਚਾਰ ਦਿਹਾੜੀਆਂ ਲੱਗ ਗਈਆਂ ਤਿੰਨਾਂ ਤਿੰਨਾਂ ਜਾਣੇ, ਤਿੰਨਾਂ ਜਾਣਿਆਂ ਦੀਆਂ ਜੀ।
ਕਿੰਨੇ ਜਣੇ ਆ? ਤਿੰਨਾਂ ਜਣਿਆਂ ਦੀਆਂ। ਹੁਣ ਮੈਂ ਤੁਹਾਨੂੰ ਦੱਸਦਾ ਆ ਕਿ ਇਹਦੇ ਉੱਤੇ ਖਰਚਾ ਕਿੰਨਾ ਆਉਂਦਾ।
ਹਾਂਜੀ ਹਾਂਜੀ
ਅਗਰ ਚਾਰ ਦਿਹਾੜੀਆਂ ਤਿੰਨ ਬੰਦਿਆਂ ਦੀਆਂ ਲੱਗ ਗਈਆਂ ਤਾਂ ਤੁਹਾਡੇ ਲੋਕਲ ਮਤਲਬ ਹਿਸਾਬ ਨਾਲ ਤੁਸੀਂ ਦਿਹਾੜੀ ਦੇਖ ਲਓ, ਠੀਕ ਆ ਜੀ। ਤੋਂ ਹੁਣ ਮੰਨ ਲਓ ਜੇ ਸਾਡੇ ਏਰੀਏ 'ਚ ਪੰਜ ਸੌ ਰੁਪਈਆ ਆ, ਠੀਕ ਹੈ ਜੀ, ਉਸ ਹਿਸਾਬ ਨਾਲ ਚਾਰ ਦਿਹਾੜੀਆਂ ਲੱਗ ਗਈਆਂ ਤਾਂ ਤਕਰੀਬਨ ਛੇ ਹਜ਼ਾਰ ਰੁਪਈਆ ਇਹਦਾ ਤੁਹਾਡਾ ਗੋਡੀ ਦਾ ਖਰਚਾ ਜਿਹੜਾ ਆ ਉਹ ਖੜ ਜਾਂਦਾ। ਜਦੋਂ ਛੇ ਹਜ਼ਾਰ ਰੁਪਈਆ ਖੜ ਗਿਆ, ਮਿਹਨਤ ਕੀਤੀ ਆ। ਪਰ ਹੁਣ ਮੈਂ ਇਸ ਗੱਲ ਤੇ ਆਉਣਾ ਵੀ ਜਦੋਂ ਫਿਰ ਏਦਾਂ ਮਿਹਨਤ ਹੁੰਦੀ ਆ ਨਾ ਜੀ, ਫਿਰ ਅਸੀਂ ਇਸ ਚੀਜ਼ ਦੇ ਹੱਕਦਾਰ ਬਣ ਜਾਂਦੇ ਆ ਕਿ ਅਸੀਂ ਆਪਣੀ ਮਿਹਨਤ ਦਾ ਮੁੱਲ ਵੀ ਲੈ ਸਕੀਏ। ਕਿਉਂ ਜੀ?
ਹਾਂਜੀ, ਬਿਲਕੁਲ ਜੀ।
ਤੇ ਲੋਕ ਵੀ ਸਾਨੂੰ ਮਿਹਨਤ ਦਾ ਮੁੱਲ ਦਿੰਦੇ ਨੇ। ਇਹ ਨਹੀਂ ਹੈ ਕਿ ਉਹ ਉਹੀ ਕਣਕ ਆ ਭਾਈ ਜਿਹੜੀ ਉਹ ਬਾਜ਼ਾਰ ਦੇ ਵਿੱਚ ਅਸੀਂ ਪੱਚੀ ਸੌ ਨੂੰ ਬੋਰੀ ਲੈਂਦੇ ਆ, ਛੱਬੀ ਸੌ ਨੂੰ ਲੈਂਦੇ ਆ, ਤੇ ਇਹ ਵੀ ਅਸੀਂ ਫਿਰ ਪੱਚੀ ਛੱਬੀ ਸੌ ਨੂੰ ਭਾਲੀਏ, ਇਦਾਂ ਨਹੀਂ ਹੁੰਦਾ। ਸੋਨਾ ਮੋਤੀ ਕਣਕ ਕਾਫੀ ਮਹਿੰਗੀ ਵਿਕਦੀ ਆ। ਤੇ ਪਰ ਸਾਡਾ ਮਤਲਬ ਦੋ ਗੱਲਾਂ ਕਰਨ ਦਾ, ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਸਾਡੇ ਤੋਂ ਕਣਕ ਲਵੋ, ਅਸੀਂ ਕਹਿੰਦੇ ਆ ਤੁਸੀਂ ਸਾਡੇ ਤੋਂ ਬੀਜ ਲੈ ਲਓ। ਤੇ ਬੀ ਗਿਆਨੀ ਜੀ ਹੁਣਾਂ ਨੇ ਤਾਂ ਬਿਲਕੁਲ ਫ੍ਰੀ ਦਿੱਤਾ ਆ, ਇਹਨਾਂ ਨੇ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ। ਤੇ ਤੁਸੀਂ ਇਹ ਦੇਖੋ ਕਿ ਉਹ ਬੀ ਤਿਆਰ ਕਿੱਦਾਂ ਹੁੰਦਾ ਆ, ਠੀਕ ਹੈ ਜੀ। ਤੇ ਬਹੁਤ ਸਾਰੇ ਸੱਜਣ ਇਦਾਂ ਦੀ ਆ ਵੀ ਉਹ ਸੱਜਣ ਕਹਿ ਦਿੰਦੇ ਆ ਵੀ ਯਾਰ ਮਿਕਸ ਆ ਕਣਕ, ਹਨਾ। ਮੈਨੂੰ ਫਿਰ ਸ਼ਿਕਾਇਤ ਆਉਂਦੀ ਆ ਲੋਕਾਂ ਦੀ ਵੀ ਯਾਰ ਉਹਨਾਂ ਤੋਂ ਬੀ ਲਿਆ ਸੀ, ਉਹ ਸਾਨੂੰ ਮਿਕਸ ਮਿਲਿਆ ਆ, ਉਹ ਉਹ ਸੀਡ ਪਿਓਰ ਨਹੀਂ ਹੁੰਦਾ, ਕਲੀਅਰ ਨਹੀਂ ਹੁੰਦਾ, ਠੀਕ ਆ, ਉਹ ਪਿਓਰ ਸੀਡ ਨਹੀਂ ਹੁੰਦਾ, ਉਹਦੇ ਵਿੱਚ ਦੂਸਰੀਆਂ ਕਣਕਾਂ ਮਿਕਸ ਹੁੰਦੀਆਂ ਨੇ, ਹਨਾ। ਤੇ ਫਿਰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਐਦਾਂ ਫਿਰ ਸੋਨੇ ਵਾਂਗ, ਜੇ ਉਹਦਾ ਨਾਂ ਸੋਨਾ ਮੋਤੀ ਆ ਤੇ ਫਿਰ ਉਹ ਸੋਨੇ ਵਾਂਗ ਹੀ ਮਤਲਬ ਤਿਆਰ ਕਰਨੀ ਪੈਂਦੀ। ਕਿ ਹੁਣ ਤੁਸੀਂ ਆਰਗੈਨਿਕ ਤੇ ਗੱਲ ਕਰ ਲੈਂਦੇ ਆ। ਅੱਛਾ ਗਿਆਨੀ ਜੀ, ਜਿੱਦਾਂ ਤੁਸੀਂ ਕਹਿੰਦੇ ਵੀ ਪੁਰਾਣੇ ਸਮਿਆਂ 'ਚ ਇਦਾਂ ਕਣਕਾਂ ਗੁੱਡਦੇ ਹੁੰਦੇ ਸੀਗੇ।
ਅਸੀਂ ਆਹ ਬਹੁਤ ਗੁੱਡਦੇ ਰਹੇ ਆ ਜੀ, ਬਹੁਤ ਗੁੱਡੀ ਕਣਕ ਰੰਬੇ ਨਾਲ ਗੁੱਡੀ ਆ ਜੀ।
ਅੱਛਾ ਅੱਛਾ,
ਹਾਂਜੀ, ਬਾਅਦ ਚ ਫਿਰ ਉਹ ਭਗੋਲੇ ਆ ਗਏ ਜੀ, ਭਗੋਲੇ ਜੇ ਜਿੱਦਾਂ ਕਹੀ ਜੀ ਵਾਂਗੂ ਹੁੰਦੇ ਸੀ, ਦਸਤਾ ਪਾ ਕੇ ਖੜੇ ਹੋ ਕੇ ਗੁੱਡੀ ਜਾਂਦੇ ਹੁੰਦੇ ਸੀ।
ਹਾਂ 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 ਹਾਂ,
ਅਸੀਂ ਕਹਿਣਾ ਲੈ ਵੀ ਆ ਸੌਖਾ ਹੋ ਗਿਆ ਕੰਮ, ਹੁਣ ਖੜੇ ਹੋ ਕੇ ਗੁੱਡੀ ਜਾਂਦੇ ਆ, ਹੁਣ ਤਰੇਲ ਦੇ ਵਿੱਚ ਨਹੀਂ ਭੇਜਦੇ ਜੀ, ਮਤਲਬ ਤੁਰੇ ਜਾਂਦੇ ਸੀ ਉੱਦਾਂ ਹੀ।
ਹੂੰ ਹੂੰ ਹੂੰ।
ਇਹ ਹਿਸਾਬ ਸੀਗਾ ਜੀ।
ਹੁਣ ਮਤਲਬ ਗੱਲ ਕੀ ਕਿ ਅਸੀਂ ਉਹ ਸਾਰਾ ਢਾਂਚਾ ਖਿਲਾਰ ਕੇ ਰੱਖ ਦਿੱਤਾ, ਅਸੀਂ ਉਹ ਸਾਰੇ ਢਾਂਚੇ ਨੂੰ ਭੁੱਲ ਗਏ, ਸੌਖੇ ਨੂੰ ਪੈ ਗਏ, ਹਨਾ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ, ਸੌਖ ਹੋ ਗਏ ਔਖੇ ਜੀ।
ਹੋ ਔਖੇ ਗਏ, ਪਏ ਸੌਖੇ ਨੂੰ ਸੀ,
ਹਾਂਜੀ, ਹੋ ਔਖੇ ਗਾ। ਹਾਂਜੀ ਹਾਂਜੀ, ਪਏ ਸੌਖੇ ਨੂੰ ਗਏ, ਹੋ ਗਏ ਔਖੇ ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਹਨਾ, ਪੁੱਠਾ ਪੈ ਗਿਆ ਕੰਮ ਸਾਡੇ ਤੇ ਹੈ।
ਹਾਂਜੀ ਹਾਂਜੀ ਹਾਂਜੀ,
ਹੁਣ ਇਹ ਆ ਵੀ ਜਦੋਂ ਉੱਥੇ ਜਾਂਦੇ ਆ ਤੇ ਫਿਰ ਕਿਤੇ ਪਰਮਾਤਮਾ ਨਾ ਕਰੇ ਜਦੋਂ ਕਿਤੇ ਹਸਪੀਟਲ ਜਾਈਦਾ ਨਾ ਜੀ, ਜਾਣੀ ਫਿਰ ਉੱਥੇ ਰੱਬ ਨੂੰ ਇਹੀ ਅਰਦਾਸ ਨਿਕਲਦੀ ਵੀ ਰੱਬਾ ਕਿਤੇ ਇੱਥੇ ਨਾ ਕਿਸੇ ਦੇ ਵੱਸ ਪਾ ਦੇ, ਹਨਾ।
ਫੇਰ ਚੇਤਾ ਆਉਂਦਾ ਜੀ। ਹਾਂਜੀ ਹਾਂਜੀ
ਹੋਰ ਗੱਲਾਂ ਦੀਆਂ ਗੱਲਾਂ, ਮਤਲਬ ਤੁਹਾਡੀਆਂ ਸਿਹਤਾਂ ਖਰਾਬ ਹੋ ਕੇ ਸਾਨੂੰ ਹਸਪੀਟਲ ਨਾ ਜਾਣਾ ਪਵੇ। ਕੱਲ੍ਹ ਹੀ ਇੱਕ ਵੀਰ ਕਹਿੰਦਾ ਨਹੀਂ ਸੀ ਸਾਡੇ ਪਚਾਨਵੇਂ ਸਾਲ ਦੇ ਬਜ਼ੁਰਗ ਆਪ ਹਜੇ ਸਾਰਾ ਕੰਮ ਖੇਤੀ ਦਾ ਕਰਦੇ ਆ, ਹਨਾ।
ਹਾਂਜੀ ਹਾਂਜੀ ਕਰਦੇ, ਹਾਂਜੀ ਕਰਦੇ, ਬਿਲਕੁਲ ਜੀ, ਬਿਲਕੁਲ।
ਆਪਾਂ ਕਰਦੇ ਆ ਯਾਰ ਕਿਸੇ ਦਿਨ ਉਹਨਾਂ ਨੂੰ ਮਿਲ ਕੇ ਆਈਏ ਆਪਾਂ ਬਾਪੂ ਨੂੰ, ਮਤਲਬ ਗੋਡੀ ਵੀ ਹਜੇ ਕਰ ਲੈਂਦਾ।
ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਜੀ ਇੱਕ ਮਿੰਟ ਹੋਰ ਕਰ ਦਵਾਂ, ਜਿੱਦਾਂ ਕਹਿ ਦਿੰਦੇ ਜੀ ਠੰਡ ਆ, ਕਹਿੰਦਾ ਠੰਡ 'ਚ ਕੰਮ ਨਹੀਂ ਕਰਨ ਨੂੰ ਜੀ ਨਹੀਂ ਕਰਦਾ।
ਹਾਂ ਹਾਂ ਹਾਂ,
ਜਦੋਂ ਗਰਮੀ ਆਉਂਦੀ ਕਹਿੰਦੇ ਨੇ ਗਰਮੀ ਨੂੰ ਨਹੀਂ ਕਰਦਾ, ਫਿਰ ਕਰਦਾ ਸਾਡਾ ਕਦੋਂ ਆ ਜੀ?
ਕਦੀ ਵੀ ਨਹੀਂ।
ਸਾਡੇ ਮਾੜੀ ਨੀਤ ਹੋ ਗਈ ਆ ਜੀ।
ਨਹੀਂ ਨਹੀਂ, ਉਹਦਾ ਮਤਲਬ ਪਤਾ ਕੀ ਆ, ਸਾਡਾ ਜੀ ਨਹੀਂ ਕਰਦਾ ਕੰਮ ਕਰਨ
ਹਾਂਜੀ ਹਾਂਜੀ ਜੀ ਨਹੀਂ ਕਰਦਾ ਜੀ, ਕਹਿੰਦਾ ਗਰਮੀ 'ਚ ਲੱਗੇ ਹੋਏ ਆ ਜੀ, ਹੁਣ ਠੰਡ ਆ, ਕਹਿੰਦਾ ਠੰਡ 'ਚ ਲੱਗੇ ਹੋਏ ਆ ਜੀ। ਕੰਮ ਕਰਦਿਆਂ ਨੂੰ ਨਾ ਠੰਡ ਆ ਤੇ ਨਾ ਹੈਗੀ ਗਰਮੀ ਜੀ।
ਨਾ ਕਰ।
ਹਾਂਜੀ ਹਾਂਜੀ, ਜੇ ਤੁਸੀਂ ਤੰਦਰੁਸਤ ਰਹਿਣਾ, ਨਾ ਗਰਮੀ ਤੇ ਨਾ ਠੰਡ, ਸਾਡੇ ਸਰੀਰ ਲਈ ਦੋਨੇ ਜ਼ਰੂਰੀ ਆ ਜੀ।
ਬਿਲਕੁਲ। ਇੱਕ ਆਪਾਂ ਇਹ ਦੱਸੀਏ ਵੀ ਇਹ ਜਿੱਦਾਂ ਹੁਣ ਕਣਕ ਆ, ਇਹਦੀ ਹਾਈਟ ਦੱਸਿਓ, ਇਹ ਬਿਲਕੁਲ ਠੀਕ ਆ ਜਾਂ ਮਤਲਬ ਕਿੱਦਾਂ, ਇਹਦੀ ਸਿਹਤ ਕਿੱਦਾਂ? ਪੱਤੇ ਪੁੱਤੇ ਦਿਖਾ ਲਈ ਯਾਰ।
ਹਾਂਜੀ ਠੀਕ ਹੈ ਜੀ।
ਕਣਕ ਦਿਖਾਲ ਮਾੜੀ ਜੀ ਹਨਾ। ਲੈ ਬਈ ਦੇਖ ਲਓ ਵੀ ਕਣਕ ਕਿਤੇ ਕੋਈ ਪ੍ਰੋਬਲਮ ਹੈਗੀ ਕੋਈ ਇਹਨੂੰ? ਯਾਨੀ ਜੀ ਆਪਾਂ ਇਹਨੂੰ ਕੋਈ ਸਪਰੇਹਾਂ ਦੀ ਲੋੜ?
ਬਸ ਲੱਸੀ ਦੀ ਕਹਾਣੀ ਹੁਣ ਜੀ ਆਪਾਂ ਆ ਨਿਕਲ ਜਾਣੀ ਅੱਜ ਜਾਂ ਕੱਲ੍ਹ ਤੇ ਨਿਕਲ ਜੂਗੀ ਇਹ ਜੀ ਹਨਾ।
ਹਾਂ, ਅੱਛਾ
ਉਸ ਤੋਂ ਬਾਅਦ ਆਪਾਂ ਲੱਸੀ ਦੀ ਕਰਾਂਗੇ ਸਪਰੇਅ ਨੂੰ ਜੀ, ਲੱਸੀ, ਕਲੀ ਦਾ ਪਾਣੀ, ਪਾਥੀਆਂ ਦਾ ਪਾਣੀ ਜੀ।
ਅੱਛਾ, ਹਾਂ ਹਾਂ, ਜਿਹੜੀ ਆਪਾਂ ਸਪਰੇਅ ਵਿਖਾ ਲਈ ਆ।
ਇਹ ਹਾਂਜੀ ਹਾਂਜੀ ਇੱਕ ਕਰਾਂਗੇ ਫਿਰ ਆਪਾਂ ਗੋਬ ਦੇ ਵਿੱਚ, ਜਦੋਂ ਗੋਬ ਪਾਉਣ ਲੱਗਾ ਜੀ, ਦੋ ਸਪਰੇਆਂ ਕਰਾਂਗੇ ਲੱਸੀ ਦੀਆਂ ਜੀ ਬਸ।
ਅੱਛਾ ਜੀ, ਦੋ ਸਪਰੇਆਂ ਲੱਸੀ ਵਾਲੇ ਉਸ ਸਪਰੇਅ ਦੀਆਂ ਕਰਾਂਗੇ ਜਿਹੜੀ ਤੁਹਾਨੂੰ ਹੁਣੇ ਅਸੀਂ ਦਿਖਾਲਦੇ ਹਟੇ ਆ। ਉਹ ਵੀਡੀਓ ਵੀ ਜ਼ਰੂਰ ਚੈਨਲ ਤੇ ਤੁਸੀਂ ਦੇਖ ਲਈਓ, ਤੇ ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਮੇਰੇ ਤੋਂ ਲਿੰਕ ਮੰਗ ਲਓ, ਮੈਂ ਤੁਹਾਨੂੰ ਦੇ ਦਿੰਦਾ। ਸੋ ਉਹ ਜਿਹੜੀ ਵੀਡੀਓ ਆ ਉਹ ਅਸੀਂ ਇਹੀ ਸਪਰੇਹਾਂ ਦਿਖਾ ਲਈਆਂ ਨੇ। ਅੱਛਾ, ਉਹ ਜਿਹੜੀ ਸਪਰੇਅ ਵੈਸੇ ਜਿੱਦਾਂ ਹੁਣ ਆਪਾਂ ਆਮ ਕਣਕਾਂ ਤੇ ਵੀ ਕਰ ਸਕਦੇ ਹਾਂ ਹਨਾ, ਵੀ ਜਿੱਦਾਂ ਹੁਣ ਆਹ ਕਣਕ ਲੋਕਾਂ ਦੀ ਹੋਵੇ।
ਹਾਂਜੀ ਹਾਂਜੀ ਕਰ ਸਕਦੇ ਜੀ। ਹਾਂਜੀ ਹਾਂਜੀ ਇੱਕ ਹੁਣ ਕਰ ਦਿਓ ਜੀ, ਇੱਕ ਜਦੋਂ ਕਣਕ ਦਾ ਗੋਭ ਬਣ ਗਿਆ ਮਹਾਰਾਜ, ਇੱਕ ਉਦੋਂ ਕਰ ਦਿਓ ਜੀ।
ਹਾਂ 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 ਹਾਂ
ਬਹੁਤ ਹੀ ਵਧੀਆ ਵਾ ਜੀ, ਬਹੁਤ ਹੀ ਵਧੀਆ ਜੀ ਚੀਜ਼ ਹੈ ਜੀ।
ਹੂੰ ਹੁਣ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ ਉਹ ਹੈਗੀ ਆ ਕਣਕ ਦੇ ਵਿੱਚ ਗੋਡੀ ਕਰਨ ਦੀ, ਠੀਕ ਹੈ ਜੀ, ਕਿ ਕਿਵੇਂ ਇੱਕ ਆਰਗੈਨਿਕ ਕਣਕ ਤਿਆਰ ਹੁੰਦੀ ਆ, ਕਿਵੇਂ ਇੱਕ ਸ਼ੁੱਧ ਬੀਜ ਤਿਆਰ ਹੁੰਦਾ ਆ। ਆਹ ਵਾਲਾ ਜਿਹੜਾ ਹੁਣ ਮੈਂ ਇੱਕ ਲਾਸਟ ਦੱਸ ਦਵਾਂ, ਕਿਉਂਕਿ ਜਿਹੜੀ ਸੋਨਾਮੋਤੀ ਕਣਕ ਹੁੰਦੀ ਆ ਉਹਦਾ ਜਿਹੜਾ ਸਿੱਟਾ ਆ ਉਹ ਵੱਖਰਾ ਪਛਾਣ ਹੋ ਜਾਂਦਾ। ਹਾਂਜੀ ਹਾਂਜੀ ਬਿਲਕੁਲ, ਦੇਖੋ ਗੁੱਲੀ ਡੰਡਾ ਵੀ, ਹਾਂ ਬਿਲਕੁਲ ਬਿਲਕੁਲ।
ਆਹ ਦੇਖੋ, ਆਹ ਗੁੱਲੀ ਡੰਡਾ ਦੇਖੋ ਜੀ, ਆਹ ਲਾਲ ਲਾਲ ਹੈ ਜੜਾਂ ਜੀ,
ਤੋ ਦੇਖੋ ਜੀ ਉਹ ਹਨਾ ਸੋਨਾਮੋਤੀ ਕਣਕ ਜਿਹੜੀ ਆ ਉਹ ਵੱਖਰੀ ਪਛਾਣ ਹੋ ਜਾਂਦੀ ਆ। ਹੁਣ ਅਸੀਂ ਇੱਕ ਵਾਰ ਨਾ ਇਹਨੂੰ ਲਾਸਟ ਗੋਡੀ ਦੇ ਲਈ ਕਹਿ ਲਓ ਜਾਂ ਇੱਕ ਵਾਰ ਇਹ 'ਚ ਥੋੜਾ ਜਿਹਾ ਤੁਹਾਨੂੰ ਘੁੰਮਣਾ ਪਊਗਾ ਕਣਕ 'ਚ, ਕਾਫੀ ਵਿਰਲੀ ਆ ਵੈਸੇ ਇਹ, ਇਹਦੇ ਵਿੱਚ ਇੱਕ ਵਾਰ ਘੁੰਮਿਆ ਜਾਊਗਾ ਜਦੋਂ ਇਹਦੇ ਸਿੱਟੇ ਨਿਕਲ ਆਏ, ਉਦੋਂ ਨੂੰ ਆਪਾਂ ਨੂੰ ਪਤਾ ਹੋਣਾ ਆ ਕਿ ਕਿਹੜੀ ਕਣਕ ਜਿਹੜੀ ਆ ਉਹ ਸੋਨਾ ਮੋਤੀ ਆ ਤੇ ਕਿਹੜੀ ਕੋਈ ਬਗਾਨੀ ਕਣਕ ਜਾਂ ਕੋਈ ਓਪਰੀ ਕਣਕ ਆ।
ਵਿੱਚ ਮਿਕਸ ਹੋਏ। ਹਾਂਜੀ, ਉਹਦਾ ਬੂਟਾ ਕੱਢਿਆ ਜਾਊਗਾ ਜੀ।
ਉਹਦਾ ਬੂਟਾ ਸਾਰਾ ਹੀ ਆਪਾਂ ਜਿੱਦਾਂ ਆ ਆ ਨਾ, ਮਤਲਬ ਇਹ ਆ ਵੀ ਐਦਾਂ ਹੀ ਫੜ ਕੇ ਐਦਾਂ ਹੀ ਫੜ ਕੇ ਆਪਾਂ ਉਹਨੂੰ ਖਿੱਚ ਲੈਣਾ, ਇਹ ਨਹੀਂ ਕਿ ਉਹਨੂੰ ਕੱਟਣਾ, ਆਪਾਂ ਉਹਨੂੰ ਐਦਾਂ ਹੀ ਖਿੱਚ ਲੈਣਾ, ਖਿੱਚ ਕੇ ਉਹਨੂੰ ਬਾਹਰ ਕੱਢ ਦੇਣਾ। ਤੇ ਫਿਰ ਆਉਂਦੀ ਆ ਵਾਰੀ ਜਿਹੜੀ ਉਹ ਆ ਜਾਂਦੀ ਆ ਐਂਡ ਤੇ ਕਣਕ ਵੱਢਣ ਦੀ। ਕਿਉਂ ਗਿਆਨੀ ਜੀ?
ਹਾਂਜੀ ਹਾਂਜੀ ਬਿਲਕੁਲ ਜੀ।
ਇਹ ਕਣਕ ਵੀ ਜਿਹੜੀ ਆ ਉਹ ਤਕਰੀਬਨ ਅਸੀਂ ਕੋਸ਼ਿਸ਼ ਹੋਊਗੀ ਸਾਡੀ ਹੱਥੀਂ ਵੱਢਾਂਗੇ ਆਪਾਂ
ਹਾਂਜੀ, ਜੇ ਹੱਥੀਂ ਜੇ ਹੋਇਆ ਤਾਂ ਆਪਾਂ ਚੱਲ ਚਲਾਵਾਂਗੇ ਜੀ, ਨਹੀਂ ਤਾਂ ਫਿਰ ਕੰਬਾਈਨ ਸਾਫ ਐਨ ਕਰਕੇ ਜੀ ਫਿਰ ਉਸ ਤੋਂ ਵਢਾਵਾਂਗੇ ਜੀ।
ਜੀ। ਅੱਛਾ, ਸੋ ਸਾਡੇ ਕੋਲ ਆਪਸ਼ਨ ਇਹੀ ਹੋਊਗੀ। ਸੋ ਇਦਾਂ ਤਿਆਰ ਹੋਊਗਾ ਸ਼ੁੱਧ ਕਣਕ ਦਾ ਬੀਜ, ਜਾਣੀ ਕਣਕ ਦਾ ਇੱਕ ਸ਼ੁੱਧ ਬੀਜ ਇਦਾਂ ਤਿਆਰ ਹੋਊਗਾ। ਜੇ ਫਿਰ ਦੇਸੀ ਚੀਜ਼ਾਂ ਖਾਣੀਆਂ ਆ, ਜੇ ਆਰਗੈਨਿਕ ਆਪਾਂ ਚੀਜ਼ਾਂ ਖਾਣੀਆਂ ਆ, ਤੇ ਫਿਰ ਵੀ ਬਾਈ ਉਹਦੇ ਤਰੀਕੇ ਵੀ ਜਿਹੜੇ ਆ ਨਾ ਫਿਰ ਆਰਗੈਨਿਕ ਵਾਲੇ ਵਰਤੇ ਜਾਣੇ ਚਾਹੀਦੇ ਆ। ਇਹ ਨਹੀਂ ਕਿ ਗੱਲਾਂ ਦੇ ਵਿੱਚ ਅਸੀਂ ਆਰਗੈਨਿਕ ਆ, ਗੱਲਾਂ ਅਸੀਂ ਕਰਦੇ ਆ ਵੱਡੀਆਂ ਵੱਡੀਆਂ, ਪੱਲੇ ਸਾਡੇ ਕੱਖ ਵੀ ਨਹੀਂਗਾ, ਹਨਾ। ਇਹ ਇਦਾਂ ਨਹੀਂ, ਆਰਗੈਨਿਕ ਚੀਜ਼ਾਂ ਦੋਸਤੋ ਇਦਾਂ ਤਿਆਰ ਹੁੰਦੀਆਂ। ਜਿਹੜੇ ਮੇਰੇ ਵੀਰ ਕਹਿ ਦਿੰਦੇ ਆ ਮੈਨੂੰ ਵੀ ਉਹਦਾ ਯਾਰ ਰੇਟ ਜਾਂ ਇਦਾਂ ਉਦਾਂ, ਦੇਖੋ ਮਿਹਨਤ ਆ ਆਉਂਦੀ ਹੈ ਇਹਨਾਂ ਚੀਜ਼ਾਂ ਤੇ, ਠੀਕ ਹੈ ਜੀ। ਕਿਸੇ ਤੋਂ ਲੁਕੋਇਆ ਨਹੀਂ, ਕਿਸੇ ਤੋਂ ਕੁਛ ਕੋਈ ਇਦਾਂ ਦੀ ਗੱਲ ਨਹੀਂ। ਬਾਕੀ ਧੰਨਵਾਦ ਤੁਹਾਡਾ ਆ ਵੀਡੀਓ ਦੇ ਵਿੱਚ ਬਣੇ ਰਹਿਣ ਦੇ ਲਈ। ਆਪਾਂ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਕਣਕ ਦੇ ਉੱਤੇ ਆਪਾਂ ਲਗਾਤਾਰ ਵੀਡੀਓ ਕੋਸ਼ਿਸ਼ ਕਰਦੇ ਹਾਂ ਹੁਣ ਕੁਛ ਕਰਨ ਦੀਆਂ।
ਤੇ ਇਸ ਕਣਕ ਤੋਂ ਇਲਾਵਾ ਆਪਾਂ ਹੁਣ ਤੁਹਾਨੂੰ ਕਣਕ ਦੁਬਾਰਾ ਫਿਰ ਆਪਾਂ ਬੱਕਰੀਆਂ ਦੀ ਵੀਡੀਓ ਕਰਨੀ ਆ। ਬੱਕਰੀਆਂ ਤੇ ਸਾਨੂੰ ਬਹੁਤ ਸਾਰੇ ਸਵਾਲ ਆਏ ਸੀਗੇ ਵੀ ਯਾਰ ਅਸੀਂ ਕਿੱਦਾਂ ਚਾਰ ਦਈਏ। ਯਾਰ ਜੇ ਤੇ ਰੋਲਰ ਫੇਰੇ ਜਾ ਸਕਦੇ ਆ, ਜੇ ਇਹਦੇ ਤੇ ਸੁਹਾਗਾ ਫੇਰਿਆ ਜਾ ਸਕਦਾ, ਉਹਦੇ ਨਾਲੋਂ ਰੋਲਰ ਫੇਰਨ ਨਾਲੋਂ, ਸੁਹਾਗਾ ਫੇਰਨ ਨਾਲੋਂ ਲੱਖ ਦਰਜੇ ਚੰਗਾ ਆ ਕਿ ਤੁਸੀਂ ਬੱਕਰੀਆਂ ਨੂੰ ਚਰਾ ਦਿਓ।
ਹਾਂਜੀ ਹਾਂਜੀ,
ਬੱਕਰੀ ਬੂਟਾ ਪੱਟਦੀ ਨਹੀਂ, ਬੱਕਰੀ ਨੇ ਉੱਪਰੋਂ ਉੱਪਰੋਂ ਪੱਤੇ ਖਾਣੇ ਆ। ਬਹੁਤ ਵਧੀਆ ਪ੍ਰੂਨਿੰਗ ਦਾ ਤਰੀਕਾ ਜੇ ਤੁਸੀਂ ਪ੍ਰੂਨਿੰਗ ਕਰਨੀ ਹੈ ਤਾਂ ਨਾਲੇ ਢੇਰ ਨਹੀਂ।
ਨਾਲ ਢੇਰ ਵੀ ਪਾਉਣਾ ਹੁੰਦਾ ਜੀ।
ਅੱਛਾ, ਨਾ ਤੁਹਾਡਾ ਕੋਈ ਟਰੈਕਟਰ ਦਾ ਖਰਚਾ, ਨਾ ਤੇਲ ਲੱਗਾ, ਨਾ ਕੋਈ ਲੇਬਰ ਦਾ ਖਰਚਾ, ਨਾ ਤੁਹਾਨੂੰ ਬੰਦਾ ਲਾਉਣਾ ਪੈਣਾ, ਮਤਲਬ ਹਨਾ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਨਾ ਦੇਸੀ ਦੇਸੀ ਖਾਦ ਹੋ ਗਈ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ
ਫਿਰ ਬੱਕਰੀਆਂ ਨੂੰ ਭੋਜਨ ਮਿਲ ਗਿਆ, ਬਦਲੇ ਵਿੱਚ ਤੁਹਾਡਾ ਬੱਕਰੀਆਂ ਦਾ ਮਲ ਮੂਤਰ ਤੁਹਾਡੇ ਖੇਤਾਂ ਨੂੰ ਖਾਦ ਦੇ ਰੂਪ 'ਚ ਮਿਲ ਗਿਆ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿਉਂ ਜੀ? ਤੇ ਤੁਹਾਡਾ ਕੋਈ ਖਰਚਾ ਨਹੀਂ ਆਇਆ, ਉਹਨਾਂ ਨੇ ਆਪ ਹੀ ਵੀਰਾਂ ਨੇ ਆ ਕੇ ਚਰਵਾ ਕੇ ਚਲੇ ਜਾਣਾ ਆ।
ਹਾਂਜੀ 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 ਹਾਂਜੀ
ਠੀਕ ਆ, ਤੁਹਾਡਾ ਕੰਮ ਵੀ ਹੋ ਗਿਆ। ਠੀਕ ਆ ਜੀ। ਸੋ ਇਹਦੇ ਨਾਲ ਬਹੁਤ ਫਾਇਦਾ ਹੁੰਦਾ। ਅਸੀਂ ਜਲਦੀ ਬੱਕਰੀਆਂ ਵਾਲੇ ਜਿਹੜੇ ਬੱਕਰੀਆਂ ਨੂੰ ਕਣਕ ਚਰਾਉਣ ਤੇ ਦੁਬਾਰਾ ਤੁਹਾਨੂੰ ਇੱਕ ਵੀਡੀਓ ਦਿੰਨੇ ਆ। ਆਪਾਂ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਆ। ਤੇ ਇਸ ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਕਿਸਾਨ ਵੀਰਾਂ ਦੇ ਨਾਲ ਤੇ ਆਰਗੈਨਿਕ ਖੇਤੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਨਾਲ, ਆਰਗੈਨਿਕ ਚੀਜ਼ਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਨਾਲ, ਜਿਹੜੇ ਲੋਕ ਕਹਿੰਦੇ ਅਸੀਂ ਆਰਗੈਨਿਕ ਖਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਆਰਗੈਨਿਕ ਖਾਣਾ ਪਸੰਦ ਆ, ਉਹ ਲੋਕ ਜਿਹੜੇ ਇਸ ਚੀਜ਼ ਨੂੰ ਸਪੋਰਟ ਕਰਦੇ ਆ, ਉਹਨਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਤੇ ਨਾਲੇ ਪਤਾ ਲੱਗਣਾ ਚਾਹੀਦਾ ਜਿਹੜੇ ਦੂਰ ਦੁਰਾਡੇ ਬੈਠੇ ਲੋਕ ਆ, ਜਿਨ੍ਹਾਂ ਨੂੰ ਲੱਗਦਾ ਵੀ ਕਿਸਾਨ, ਕਿਉਂ ਜੀ, ਉਹਨਾਂ ਨੂੰ ਕਿਸਾਨਾਂ ਦੇ ਟਰੈਕਟਰ ਦੀਦੇ ਆ, ਟਰਾਲੀਆਂ ਦੀਦੀਆਂ ਹੈ, ਅਨਫੀਲਡ ਦੀਦਾ ਆ, ਮੋਟਰਸਾਈਕਲ ਦੀਦੇ ਆ, ਘਰ ਦੀਦੇ ਆ, ਪਰ ਕਿਸਾਨ ਦੀ ਮਿਹਨਤ ਨਹੀਂ ਦੀਦੀ।
ਹਾਂਜੀ ਹਾਂਜੀ।
ਸੋ ਆਹ ਆ ਜੀ ਕਿਸਾਨਾਂ ਦੀ ਮਿਹਨਤ। ਸੋ ਕਿਸਾਨ ਦੀ ਮਿਹਨਤ ਨੂੰ ਸਲਾਮ ਕਰਨਾ ਬਣਦਾ, ਮਜ਼ਦੂਰਾਂ ਦੀ ਮਿਹਨਤ ਨੂੰ ਸਲਾਮ ਕਰਨਾ ਬਣਦਾ ਜਿਹੜੇ ਇਕੱਠੇ ਹੋ ਕੇ ਲੱਗੇ ਆ। ਬਹੁਤ ਸ਼ੁਕਰੀਆ। ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਧੰਨਵਾਦ ਗਿਆਨੀ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।